ਸਤਿ ਸ਼੍ਰੀ ਅਕਾਲ ਜੀ ਦਰਸ਼ਕੋ, ਮੈਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਅੱਜ ਪਿੰਡ ਨਾਨੋਵਾਲ ਖੁਰਦ ਦੇ ਵਿੱਚ ਬਸੰਤ ਪੰਚਮੀ ਦੇ ਤੁਸੀਂ ਦੇਖ ਸਕਦੇ ਹੋ ਅਸਮਾਨ ਦੇ ਵਿੱਚ ਜਿਹੜੀਆਂ ਬਹੁਤ ਹੀ ਗੁੱਡੀਆਂ ਚੜ੍ਹ ਰਹੀਆਂ ਔਰ ਬੱਚੇ ਇੰਜੋਇਮੈਂਟ ਕਰ ਰਹੇ ਸੀਗੇ। ਇਸ ਇੰਜੋਇਮੈਂਟ ਦਾ ਆਪਾਂ ਵੀ ਕਿਤੇ ਨਾ ਕਿਤੇ ਹਿੱਸਾ ਬਣ ਸਕਦੇ ਆ। ਹਾਂ, ਇੱਕ ਖਾਸੀਅਤ ਜਿਹੜੀ ਸਾਡੇ ਪਿੰਡ ਦੇ ਬੱਚਿਆਂ ਦੀ ਹੈਗੀ ਆ, ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਚਾਈਨਾ ਡੋਰ ਬਿਲਕੁਲ ਵੀ ਜਿਹੜੀ ਆ ਯੂਜ਼ ਨਹੀਂ ਕੀਤੀ। ਸੋ ਜਿਹੜਾ ਸਿੰਪਲ ਸਿੰਪਲ ਡੋਰ ਆ, ਧਾਗੇ ਵਾਲੀ ਡੋਰ ਜਿਹਨੂੰ ਆਪਾਂ ਕਹਿੰਦੇ ਆ, ਜਿਹੜੀ ਸਾਡੀ ਭਾਸ਼ਾ ਦੇ ਵਿੱਚ ਜਦੋਂ ਆਪਾਂ ਬੱਚੇ ਹੁੰਦੇ ਸੀਗੇ ਉਦੋਂ ਚੜਾਉਂਦੇ ਹੁੰਦੇ ਸੀਗੇ ਪੈਂਡਾ ਡੋਰ, ਤੇ ਜਾਂ ਇੱਕ ਹੋਰ ਹੁੰਦੀ ਸੀਗੀ ਬਰੇਲੀ। ਉਹ ਡੋਰਾਂ ਨੇ ਇਹ ਚਾਈਨਾ ਦਾ ਯੂਜ਼ ਬਿਲਕੁਲ ਨਹੀਂ ਕੀਤਾ। ਸੋ ਇਹੋ ਹੀ ਆਪਾਂ ਕਹਾਂਗੇ ਕਿ ਚਾਈਨਾ ਦਾ ਯੂਜ਼ ਕਰਨਾ ਵੀ ਨਹੀਂ ਹੈ, ਕਿਉਂਕਿ ਪੰਛੀ ਅਤੇ ਬੰਦੇ ਵੀ ਬਹੁਤ ਜਾਨਾਂ ਕੀਮਤੀ ਨੇ, ਚਾਹੇ ਉਹ ਪੰਛੀ ਦੀ ਹੋਵੇ, ਕਿਉਂਕਿ ਇਹ ਨੁਕਸਾਨਦਾਇਕ ਹੈ। ਸੋ ਆਓ ਤੁਹਾਨੂੰ ਪਿੰਡ ਦਾ ਵਿਊ ਦਿਖਾਉਂਦੇ ਆ। ਫਤਿਹ ਬੇਟਾ, ਥੋੜਾ ਪਿੱਛੇ ਆ ਜਾਓ। ਸੋ ਸਾਡੇ ਪਿੰਡ ਦਾ ਵਿਊ ਲਓ ਜੀ, ਸਾਡੇ ਮੁਹੱਲੇ ਦੀ ਇਹ ਜਿਹੜੀ ਜਨਰੇਸ਼ਨ ਹੈਗੀ ਆ ਇਹ। ਚਲੋ ਹੁਣ ਤੁਹਾਨੂੰ ਸਾਰੇ ਆਪੋ ਆਪਣੀ ਇੰਟਰੋਡਕਸ਼ਨ ਦੇਣਗੇ। ਹਾਂ, ਕੀ ਨਾਮ ਪੁੱਤਰ ਆ ਓਏ?
ਮੇਰਾ ਮਨਜੋਤ ਸਿੰਘ।
ਲਓ ਜੀ, ਇਹ ਹੈਗਾ ਮਨਜੋਤ ਜੀ। ਪੁੱਤ, ਕੀ ਨਾਮ ਆ?
ਕੋਮਲਪ੍ਰੀਤ ਕੌਰ।
ਹਾਂ ਬੇਟਾ, ਕੀ ਨਾਮ ਤੇਰਾ?
ਮੇਰਾ ਨਾਮ ਜਸ਼ਨਦੀਪ ਸਿੰਘ।
ਫਾਦਰ?
Father name Paramjit Singh.
Okay. ਬੇਟਾ, ਕੀ ਨਾਮ ਤੇਰਾ?
ਮੇਰਾ ਨਾਮ ਸਮਰਪ੍ਰੀਤ ਸਿੰਘ ਹੈ।
ਓਕੇ।
ਬਿਕਰਮਜੀਤ ਸਿੰਘ।
ਲਓ ਜੀ, ਸਾਡੀ ਸੀਰਤ ਤੇ ਸਾਡਾ ਸ਼ੇਰ ਬਗਾ ਲੱਗਾ ਵੀ ਪਤੰਗ ਚੜਾਉਣ ਅੱਜ। ਸੋ ਪਤੰਗ ਮੁੰਡੇ ਲੈ ਆਏ ਇਕੱਠੇ ਕਰਕੇ ਤਲਾਵਾਂ ਪਾ ਕੇ। ਸੋ ਹੁਣ ਇਹ ਵੀ ਚਾੜਾਂਗੇ।